ਇੱਧਰ ਹੀ ਆ ਜਾ, ਮੈंने ਇੱਧਰ
ਤਰਨਤਾਰਨ ਦੇ ਵਿੱਚ CM ਦੀ ਰੈਲੀ ਤੋਂ ਪਹਿਲਾਂ ਗੋਲੀਆਂ ਚੱਲੀਆਂ। ਜੀ ਹਾਂ, ਪਿੰਡ ਮੂਸਾ ਦੇ ਵਿੱਚ ਦੀ ਇਹ ਘਟਨਾ ਵਾ, ਜਿੱਥੇ ਕਿ ਤਣਾਅਪੂਰਨ ਮਾਹੌਲ ਹੋ ਗਿਆ, ਜਦੋਂ ਕਿ CM ਦੀ ਰੈਲੀ ਦੇ ਲਈ ਆਮ ਆਦਮੀ ਪਾਰਟੀ ਵੱਲੋਂ ਸਰਕਾਰੀ ਬੱਸ ਲਿਜਾਈ ਗਈ, ਜਿੱਥੇ ਕਿ ਕਿਸਾਨ ਤੇ ਆਮ ਆਦਮੀ ਪਾਰਟੀ ਆਮੋ ਸਾਹਮਣੇ ਹੋ ਗਏ, ਜਿੱਥੇ ਹਵਾਈ ਫਾਇਰਿੰਗ ਹੋਈ ਔਰ ਜਾਨੀ ਨੁਕਸਾਨ ਨਹੀਂ ਹੋਇਆ। ਇਹ ਸੂਤਰਾਂ ਤੋਂ ਵੱਡੀ ਜਾਣਕਾਰੀ ਸਾਹਮਣੇ ਆਈ ਕਿ ਆਮ ਆਦਮੀ ਪਾਰਟੀ ਤੇ ਕਿਸਾਨ ਪਿੰਡ ਮੂਸਾ ਦੇ ਵਿੱਚ ਆਮੋ ਸਾਹਮਣੇ ਹੋ ਗਏ। ਤੁਹਾਨੂੰ ਇਹ ਵੀ ਦੱਸ ਦਈਏ ਕਿ ਪਿੰਡ ਮੂਸਾ ਬਾਦਲਾਂ ਦਾ ਜੱਦੀ ਪਿੰਡ ਆ, ਜਿੱਥੇ ਕਿ ਕਾਫੀ ਦੇਰ ਤੋਂ ਦੋ ਧੜਿਆਂ ਦੀ ਆਪਸ ਦੇ ਵਿੱਚ ਰੰਜਿਸ਼ ਚੱਲਦੀ ਆ, ਜਿੱਥੇ ਕਿ ਕਿਸਾਨ ਤੇ ਆਮ ਆਦਮੀ ਪਾਰਟੀ ਅੱਜ ਆਮੋ ਸਾਹਮਣੇ ਹੋ ਗਏ, ਜਿੱਥੇ ਕਿ ਪੰਜਾਬ ਦਾ ਰਾਜਨੀਤਿਕ ਮਾਹੌਲ ਵੀ ਗਰਮਾਇਆ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਪੰਜਾਬ ਦੇ ਵਿੱਚ ਘਟਨਾ ਜੇਕਰ ਇਸੇ ਤਰ੍ਹਾਂ ਵਾਪਰਨ ਲੱਗ ਪਈਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵੱਡੀਆਂ ਘਟਨਾ ਵਾਪਰ ਸਕਦੀਆਂ। ਇਹਨਾਂ ਨੂੰ ਤੁਰੰਤ ਜਿਹੜਾ ਵਾ ਆਪਸ ਦੇ ਵਿੱਚ ਭਾਈਚਾਰਕ ਸਾਂਝ ਬਣਾ ਕੇ ਰੱਖਿਆ ਜਾਣਾ ਚਾਹੀਦਾ ਕਿ ਕਦੇ ਵੀ ਕੋਈ ਵੀ ਇਸ ਤਰ੍ਹਾਂ ਦੀ ਘਟਨਾ ਨਾ ਵਾਪਰੇ ਜਿਸ ਦੇ ਵਿੱਚ ਕੋਈ ਜਾਨੀ ਨੁਕਸਾਨ ਹੋਵੇ ਜਾਂ ਕਿਸੇ ਤਰ੍ਹਾਂ ਦਾ ਇਸ ਤਰ੍ਹਾਂ ਦਾ ਤਣਾਅਪੂਰਨ ਘਟਨਾ ਵਾਪਰੇ।
ਇੱਧਰ ਹੀ ਆ ਜਾ, ਮੈंने ਇੱਧਰ।